ਸ਼ਰਾਬ ਕਈਆਂ ਦੇ ਘਰ ਬਰਬਾਦ ਤੇ ਕਈਆਂ ਦੇ ਘਰ ਆਬਾਦ ਕਰ ਚੁੱਕੀ ਹੈ। ਸ਼ਰਾਬ ਇੱਕ ਅਜਿਹਾ ਨਸ਼ਾ ਜਿਸ ਨੂੰ ਸ਼ਾਇਦ ਸਰਕਾਰਾਂ ਵੀ ਨਸ਼ਾ ਨਹੀਂ ਮੰਨਦੀਆਂ, ਕਿਉਂਕਿ ਸਰਕਾਰਾਂ ਵੀ ਸ਼ਰਾਬ ਦੇ ਸਿਰ ਤੇ ਚੱਲਦੀਆਂ ਨੇ। ਅੱਜ ਤੁਹਾਡੇ ਸਾਹਮਣੇ ਕੁਝ ਅੰਕੜੇ ਦਿਖਾਉਣ ਜਾ ਰਹੇ ਹਾਂ ਕਿ ਕਿਵੇਂ ਸ਼ਰਾਬ ਇੱਕ ਕਮਾਊ ਪੁੱਤ ਹੈ ਕਿਸੇ ਵੀ ਸਰਕਾਰ ਦੇ ਲਈ, ਕਿਸੇ ਵੀ ਸਟੇਟ ਦੇ ਲਈ, ਕਿਉਂਕਿ ਸ਼ਰਾਬ ਤੋਂ ਜਿੰਨਾ ਪੈਸਾ ਕਮਾਇਆ ਜਾਂਦਾ ਉਹ ਸ਼ਾਇਦ ਕਿਸੇ ਹੋਰ ਧੰਦੇ ਦੇ ਵਿੱਚੋਂ, ਸ਼ਾਇਦ ਕਿਸੇ ਹੋਰ ਕੰਮ ਦੇ ਵਿੱਚੋਂ ਨਹੀਂ ਕਮਾਇਆ ਜਾ ਸਕਦਾ। ਇਸੇ ਕਰਕੇ ਹੀ ਸ਼ਾਇਦ ਸ਼ਰਾਬ ਨਸ਼ੇ ਦੀ ਕੈਟਾਗਰੀ ਦੇ ਵਿੱਚੋਂ ਬਾਹਰ ਰੱਖੀ ਹੋਈ ਹੈ। ਜੇ ਗੱਲ Punjab ਦੇ ਸੰਦਰਭ ਦੀ ਕੀਤੀ ਜਾਵੇ ਤਾਂ Punjab ਦੇ ਵਿੱਚ ਇੱਕ ਸਾਲ ਦੇ ਵਿੱਚ ਇਹ ਦੂਜੀ ਘਟਨਾ ਜਿਹੜੀ Majitha ਦੇ ਵਿੱਚ ਹੋਈ। ਇਸ ਤੋਂ ਪਹਿਲਾਂ ਸੰਗਰੂਰ ਦੇ ਦੜਬਾ ਦੇ ਵਿੱਚ ਹੋਈ ਸੀ, ਉਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਹੋਈ। ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਕਿ ਸ਼ਰਾਬ, ਕੁਝ ਲੋਕ ਤਾਂ ਇੱਥੋਂ ਤੱਕ ਸੁਜੈਸ਼ਨ ਦਿੰਦੇ ਨੇ ਕਿ ਕਿਉਂ ਨਾ ਦੇਸੀ ਤੇ ਅੰਗਰੇਜ਼ੀ ਸ਼ਰਾਬ ਇੰਨੀ ਸਸਤੀ ਕਰ ਦਿੱਤੀ ਜਾਵੇ ਜਿਹੜੀ ਲੋਕਾਂ ਦੀ ਪਹੁੰਚ ਤੱਕ ਹੋਵੇ, ਇਸ ਕਰਕੇ ਉਹ ਜ਼ਹਿਰੀਲੀ ਸ਼ਰਾਬ ਜਾਂ ਲਾਹਨ ਜਿਹੜੀ ਘਰ ਦੀ ਕੱਢੀ ਸ਼ਰਾਬ ਹੁੰਦੀ ਹੈ ਉੱਥੇ ਤੱਕ ਪਹੁੰਚ ਹੀ ਨਾ ਕਰਨ। ਪਰ ਸ਼ਾਇਦ ਸਰਕਾਰਾਂ ਇਹ ਮੰਨਣ ਨੂੰ ਤਿਆਰ ਨਹੀਂ ਹੈ, ਕਿਉਂਕਿ ਸਰਕਾਰਾਂ ਦਾ ਮਾਲੀਆ ਜਿਹੜਾ ਉਹ ਹਰ ਸਾਲ ਵਧਣਾ ਚਾਹੀਦਾ ਹੈ। ਗ੍ਰਾਫਿਕ ਦੇ ਜ਼ਰੀਏ ਤੁਹਾਨੂੰ ਸਮਝਾਉਣ ਤੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਸ਼ਰਾਬ ਕਮਾਊ ਪੁੱਤ ਹੈ ਸਰਕਾਰਾਂ ਦੇ ਲਈ। ਸਾਲ ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਸ਼ਰਾਬ ਤੋਂ ਹੁੰਦੀ ਮੋਟੀ ਕਮਾਈ ਦੇ ਜਿਹੜਾ ਟਾਰਗੇਟ ਸੀ ਉਹ ਬਾਹਠ ਸੌ ਕਰੋੜ ਸੀ, ਛੇ ਹਜ਼ਾਰ ਦੋ ਸੌ ਕਰੋੜ ਰੁਪਈਆ ਰੱਖਿਆ ਗਿਆ ਟਾਰਗੇਟ ਤੇ ਉਹ ਅਚੀਵ ਹੋਇਆ। ਬਾਈ ਤੇਈ ਦੇ ਵਿੱਚ ਟਾਰਗੇਟ ਵੱਧ ਕੇ ਅਠਾਸੀ ਸੌ ਇਕਤਾਲੀ ਕਰੋੜ ਰੁਪਇਆ ਬਣ ਗਿਆ, ਮਤਲਬ ਇੱਕ ਸਾਲ ਦੇ ਵਿੱਚ ਹੀ ਅਠਾਸੀ ਸੌ ਇਕਤਾਲੀ ਤੇ ਇਹ ਮਾਲੀਆ ਪਹੁੰਚ ਗਿਆ। ਉਸ ਤੋਂ ਬਾਅਦ ਤੇਈ ਚੌਵੀ ਦੇ ਵਿੱਚ ਛਿਆਨਵੇਂ ਸੌ ਸੰਤਾਲੀ ਕਰੋੜ ਰੁਪਈਆ, ਯਾਨੀ ਕਿ ਨੌ ਹਜ਼ਾਰ ਛੇ ਸੌ ਸੰਤਾਲੀ ਕਰੋੜ ਰੁਪਈਆ। ਇਹ ਤੁਸੀਂ ਵਾਧੇ ਦੀ ਦਰ ਦੇਖਦੇ ਰਹਿਣਾ ਕਿੱਥੇ ਤੱਕ ਪਹੁੰਚਦੀ ਹੈ ਸ਼ਰਾਬ ਦੀ ਕਮਾਈ। ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ, ਯਾਨੀ ਕਿ ਕਿਉਂਕਿ ਕੈਲੰਡਰ ਈਅਰ ਖਤਮ ਹੋ ਚੁੱਕਿਆ ਮਾਰਚ ਦੇ ਵਿੱਚ, ਜਿੰਨੀ ਕਮਾਈ ਦੋ ਹਜ਼ਾਰ ਚੌਵੀ ਪੱਚੀ ਤੋਂ ਸ਼ਰਾਬ ਤੋਂ ਹੋਈ ਹੈ ਉਹ ਹੋਈ ਹੈ ਦਸ ਹਜ਼ਾਰ ਇੱਕ ਸੌ ਪੰਤਾਲੀ ਕਰੋੜ ਰੁਪਈਆ ਇਹ ਕਮਾਇਆ ਗਿਆ ਸ਼ਰਾਬ ਤੋਂ। ਚਾਲੂ ਮਾਲੀਆ ਸਾਲ ਜਿਹੜਾ ਹੈਗਾ ਉਹ ਹੈਗਾ ਪੱਚੀ ਛੱਬੀ, ਜਿਹੜਾ ਪਿਛਲਾ ਸਾਲ ਸੀਗਾ ਉਹਦੇ ਵਿੱਚ ਦਸ ਹਜ਼ਾਰ ਇੱਕ ਸੌ ਪੰਤਾਲੀ ਕਰੋੜ ਰੁਪਈਆ, ਔਰ ਹੁਣ ਜਿਹੜਾ ਟੀਚਾ ਰੱਖਿਆ ਪਿਆ ਉਹ ਰੱਖਿਆ ਪਿਆ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦਾ ਟੀਚਾ ਜਿਹੜਾ ਉਹ ਰੱਖਿਆ ਗਿਆ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਗਿਆਰਾਂ ਹਜ਼ਾਰ ਵੀਹ ਕਰੋੜ ਰੁਪਏ ਦਾ ਟੀਚਾ। ਸੋ ਕਹਿਣ ਦਾ ਭਾਵ ਇਹ ਹੈ ਕਿ ਤੁਸੀਂ ਇਹ ਵਾਧੇ ਦੀ ਦਰ ਦੇਖੋ ਕਿੱਥੋਂ ਕਿੱਥੇ ਤੱਕ ਜਾ ਰਹੀ ਹੈ। ਇਹ ਵਾਧੇ ਦੀ ਦਰ ਆਪਣੇ ਆਪ ਹੀ ਬਿਆਨ ਕਰਦੀ ਹੈ ਕਿ ਕਿਉਂ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੀਆਂ ਸਰਕਾਰਾਂ, ਸ਼ਰਾਬ ਬੰਦ ਨਹੀਂ ਕਰਦੀਆਂ। ਘੱਟੋ ਘੱਟ ਜੇ ਆਪਾਂ ਚਲੋ ਬਾਹਠ ਸੌ ਕਰੋੜ ਰੁਪਏ ਦਾ ਟੀਚਾ ਰੱਖਿਆ ਸੀਗਾ ਤਾਂ ਬਾਹਠ ਸੌ ਕਰੋੜ ਹੀ ਚਲਾ ਜਾਂਦਾ ਤਾਂ ਸ਼ਰਾਬ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਨਾ ਹੁੰਦੀ, ਕਿਉਂਕਿ ਇਹ ਅਸੀਂ ਤਾਂ ਕਿਸੇ ਨੂੰ ਕਹਿ ਹੀ ਨਹੀਂ ਰਹੇ ਕਿ ਪੀਓ, ਬਿਲਕੁਲ ਨਹੀਂ ਕਹਿ ਰਹੇ ਪੀਓ, ਨਸ਼ੇ ਦੀ ਪ੍ਰਮੋਸ਼ਨ ਨਹੀਂ ਕੀਤੀ ਜਾ ਸਕਦੀ। ਸਾਡੇ ਨਜ਼ਰ ਦੇ ਵਿੱਚ ਸ਼ਰਾਬ ਵੀ ਇੱਕ ਨਸ਼ਾ ਹੈ, ਪਰ ਜਦੋਂ ਆਮ ਲੋਕਾਂ ਦੀ, ਗਰੀਬ ਲੋਕਾਂ ਦੀ, ਦਿਹਾੜੀਦਾਰ ਲੋਕਾਂ ਦੀ ਪਹੁੰਚ ਤੋਂ ਸ਼ਰਾਬ ਬਾਹਰ ਹੋ ਜਾਏਗੀ, ਉਹਨਾਂ ਨੇ ਕਿਤੇ ਨਾ ਕਿਤੇ ਤੇ ਜਾ ਕੇ ਪੀਣੀ ਪੀਣੀ ਹੈ, ਤਾਂ ਫਿਰ ਇਸੇ ਐਵਜ ਦੇ ਵਿੱਚ ਸ਼ਰਾਬ ਦੀ ਜਗ੍ਹਾ ਉਹਨਾਂ ਨੂੰ ਮਿਲਦਾ ਜ਼ਹਿਰ। ਇਸੇ ਕਰਕੇ ਕਾਂਡ ਹੁੰਦੇ ਨੇ Majitha ਵਰਗੇ, ਇਸੇ ਕਰਕੇ ਕਾਂਡ ਹੁੰਦੇ ਨੇ ਸੰਗਰੂਰ ਵਰਗੇ, ਹੁੰਦੇ ਰਹਿਣਗੇ ਜਦ ਤੱਕ ਇਹ ਸਭ ਕੁਝ ਚੱਲਦਾ ਰਹੇਗਾ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC News ਦੇ ਨਾਲ। ਧੰਨਵਾਦ।